ਮਨ 'ਚ ਸੀਗਾ ਇੱਕ ਵੀ ਅਸੀਂ ਕੁਛ ਨਵਾਂ ਬਣਾਉਣਾ ਸਿੱਖੀਏ, ਇਸ ਕਰਕੇ ਅਸੀਂ ਅਚਾਰ ਚਟਨੀਆਂ ਵੱਲ ਗਏ। ਕੁਛ ਵੀ ਨਹੀਂ ਸੀ, 7, 7.5, 8,000 ਦੀ ਸੇਲ ਸੀਗੀ। ਮੇਰੇ ਲਈ ਉਹ ਲੱਖਾਂ ਦੇ ਬਰਾਬਰ ਸੀਗੀ। ਹੁਣ ਇੱਕ ਟਾਈਮ, ਚਲੋ ਹੁਣ ਕਰੋਨਾ ਤੋਂ ਪਹਿਲਾਂ ਤਾਂ ਇੱਕ ਟਾਈਮ ਇਹ ਸੀਗਾ, ਕਦੇ ਕਦੇ ਵੀ ਪੈਸੇ ਨਹੀਂ ਗਿਣੇ, ਮਤਲਬ ਲੱਖਾਂ ਦੇ ਹਿਸਾਬ ਨਾਲ ਇੱਕ ਘੰਟੇ ਦੇ ਵਿੱਚ ਹੋ ਜਾਂਦੀ ਸੀ ਸੇਲ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੀ ਇਹ ਸੋਚ ਹੁੰਦੀ ਹੈ ਵੀ ਜਿਹੜਾ ਸਾਡੇ ਆਪਣੇ ਫਰੂਟ ਲੱਗਾ ਹੈ, ਆਪਣੇ ਮੈਂਬਰਾਂ ਦੇ ਘਰ ਫਰੂਟ ਲੱਗਾ ਉਹਨੂੰ ਵਰਤਿਆ ਜਾਵੇ। ਅਸੀਂ ਬਕਾਇਦਾ ਕਹੀਦਾ ਵੀ ਕਿਸੇ ਨੂੰ ਅਜਾਈਂ ਨਹੀਂ ਜਾਣ ਦੇਣਾ, ਕੋਈ ਬੇਕਾਰ ਨਾ ਕਰੇ, ਇਹ ਫਰੂਟ ਸਾਡੇ ਕੋਲ ਲੈ ਕੇ ਆਓ। ਉਹ ਫਰੂਟ ਬਕਾਇਦਾ ਜੋ ਵਾਜਬ ਰੇਟ ਹੁੰਦਾ ਮੌਕੇ ਦਾ, ਉਹ ਤੋਂ ਵੀ ਰੁਪਏ 2 ਰੁਪਏ ਵੱਧ ਕੇ ਹੀ ਅਸੀਂ ਲੈਂਦੇ ਹਾਂ। ਮੇਨ ਸਾਡਾ ਏਰੀਏ ਦਾ ਅੰਬ ਹੈ ਜੀ। ਅੰਬ ਅਤੇ ਨਿੰਬੂ ਬਹੁਤ ਟੋਪ 'ਤੇ ਜਾਂਦੇ ਆ ਅਤੇ ਸਾਡੇ ਏਰੀਏ 'ਚ ਪਸੰਦ ਵੀ ਲੋਕ ਬਹੁਤ ਕਰਦੇ ਆ।
ਹੁਸ਼ਿਆਰਪੁਰ ਦੇ ਤਾਂ ਵੈਸੇ ਹੀ ਅੰਬ ਬਹੁਤ ਮਸ਼ਹੂਰ ਨੇ।
ਹਾਂਜੀ। ਅੰਬ, ਨਿੰਬੂ, ਢੇਊ, ਆਮਲਾ, ਲਸੂੜਾ, ਗਲਗਲ, ਮਿਰਚ ਅਤੇ ਬਾਂਸ, ਡੇਲਾ, ਕਰੌਂਦਾ, ਫਿਰ ਸੀਜ਼ਨਲ ਗੋਭੀ ਗਾਜਰ ਦਾ ਆ ਜਾਂਦਾ ਆ ਸਾਡੇ ਕੋਲ। ਅਤੇ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਲੋਕ ਮੰਗਦੇ ਆ, ਜਿਹੜੀ ਵੀ ਚੀਜ਼ ਮੰਗਣੀ ਅਸੀਂ ਸਾਰੀ ਤਿਆਰ ਕਰ। ਸਾਨੂੰ ਯੂਨੀਵਰਸਿਟੀਆਂ ਤੋਂ ਸਿੱਖ ਕੇ ਪਤਾ ਲੱਗਾ ਵੀ ਪਹਿਲਾਂ ਮਾਰਕੀਟ ਦੇਖਣੀ ਚਾਹੀਦੀ ਆ, ਫਿਰ ਬਣਾਉਣਾ ਚਾਹੀਦਾ। ਲੇਕਿਨ ਪਰਮਾਤਮਾ ਜਾਂ ਕਹਿ ਲਓ ਰੱਬ ਦੀ ਕਿਰਪਾ ਇੰਨੀ ਰਹੀ, ਜਾਂ ਸਾਡੇ ਪਰਿਵਾਰਕ ਲਿੰਕ ਇੰਨੇ ਕਹਿ ਲਓ ਸਾਰੇ ਬਹੁਤ ਜ਼ਿਆਦਾ ਸੀਗੇ ਸਾਡੇ ਡੈਡੀ ਜੀ ਉਹਨਾਂ ਦੇ ਕਹਿ ਲਓ ਵੀ ਉਹਨਾਂ ਸਾਨੂੰ ਮਾਰਕੀਟ ਸੋਚਣ ਦੀ ਲੋੜ ਨਹੀਂ ਪਈ। ਜਿਹਨੂੰ ਦਿੱਤਾ ਜਾਂ ਜਿਹਨੂੰ ਟੇਸਟ ਕਰਾਇਆ, ਉਹ ਸਾਡਾ ਕਸਟਮਰ ਹੀ ਗਾਹਕ ਹੀ ਬਣਦਾ ਚੱਲ ਗਿਆ।
ਇਹਦੀ ਫਿਰ ਜਦੋਂ ਇਨਕਮ ਵਗੈਰਾ ਜਦੋਂ ਆਉਂਦੀ ਹੈ, ਫਿਰ ਉਹ ਕਿਵੇਂ ਮੈਨੇਜ ਹੁੰਦਾ ਵੀ ਕਿ 14 ਔਰਤਾਂ ਦੇ ਵਿੱਚੋਂ?
ਉਹ ਇਹਨਾਂ ਨੇ ਜਿੱਦਾਂ ਇਹ ਆਪ ਕੰਮ ਕਰਦੇ ਆ ਨਾ, ਉਸ ਤਰ੍ਹਾਂ ਹੋ ਜਾਂਦਾ। ਜਿਹੜੀ ਸਾਡੀ ਸੇਵਿੰਗ ਹੁੰਦੀ, ਉਹ ਉਹਦੇ ਹਿਸਾਬ ਨਾਲ ਅਸੀਂ ਵੰਡ ਲੈਂਦੇ ਹਾਂ ਜੀ, ਜਿੰਨੀ ਵੀ ਹੁੰਦੀ ਹੈ। ਹਾਂਜੀ।
ਮਤਲਬ ਨੌਕਰੀ ਪੇਸ਼ੇ ਨਾਲੋਂ ਠੀਕ ਹੈ ਕੰਮ ਇਹ ਵਾਲਾ?
ਨੌਕਰੀ ਪੇਸ਼ਾ ਦਾ ਬਹੁਤ ਜੀ, ਉਹਦਾ ਇੱਕ ਤਰ੍ਹਾਂ ਦੀ ਤੁਹਾਨੂੰ ਤਾਂ ਪਤਾ ਹੀ ਹੈ ਨੌਕਰੀ ਕੀ ਚੀਜ਼ ਹੁੰਦੀ ਹੈ, ਗੁਲਾਮੀ ਹੁੰਦੀ ਇੱਕ ਤਰ੍ਹਾਂ। ਇਹ ਸਾਡਾ ਰਾਜ ਕੰਮ ਹੈ ਜੀ, ਘਰ ਦਾ ਕੰਮ ਕਰਨ। ਜਿਹੜੀ ਜਨਾਨੀ ਘਰ ਬੈਠੀ ਕੰਮ ਕਰ ਸਕਦੀ ਹੈ, ਤਾਂ ਉਹ ਪੈਸੇ ਸਾਰਾ ਦਿਹਾੜੀ 'ਚ 200 ਵੀ ਕਮਾ ਲੈਂਦੀ, 300 ਵੀ ਕਮਾ ਲੈਂਦੀ, 400 ਕਮਾ ਲੈਂਦੀ, 500 ਵੀ ਕਮਾ ਸਕਦੀ। ਯਾਨੀ ਇਹਦੇ ਵਿੱਚ ਕੋਈ ਲਿਮਟ ਨਹੀਂ ਹੈ, ਇਹ ਮਿਹਨਤ ਦਾ ਹੈ। ਜਿੰਨੀ ਮਿਹਨਤ ਕਰ ਲਓਗੇ ਉਨਾ ਪੈਸਾ ਆ ਜਾਂਦਾ।
ਇੱਕ ਅਸੀਂ ਜਿਹੜਾ ਮਾਰਕੀਟ ਤੋਂ ਲੈਂਦੇ ਹਾਂ, ਸਾਰਾ ਰੋਜ਼ ਸਾਰਾ ਸਿਰਪ ਹੈ ਸਾਰਾ ਹੀ, ਮਤਲਬ ਇਹਦੇ 'ਚ ਓਰੀਜਨਲ ਚੀਜ਼ਾਂ ਮੈਂ ਨਹੀਂ ਇਹਨਾਂ ਚੀਜ਼ਾਂ ਨੂੰ ਮੰਨ ਕੇ ਚੱਲਦੀ। ਜਦੋਂ ਅਸੀਂ ਹੁਣ ਅੱਖੀਂ ਦੇਖ ਲਿਆ, ਉਸ ਤੋਂ ਪਹਿਲਾਂ ਅਸੀਂ ਉਸ ਚੀਜ਼ ਨੂੰ ਵਧੀਆ ਕਹਿੰਦੇ ਸੀ। ਹੁਣ ਕੀ ਹੁੰਦਾ ਜੀ, ਤਾਜ਼ੇ ਫੁੱਲ ਅਸੀਂ ਦੇਸੀ ਆਪ ਜਿਹੜੇ ਆਪਣੇ ਖੇਤਾਂ ਦੇ ਵਿੱਚ ਲੱਗਿਆ ਜਾਂ ਕਿਸੇ ਨੇ ਬੂਟਿਆਂ ਦੇ ਲਾਏ ਆ, ਜਾਂ ਸਾਡੇ ਕੋਲ ਹੀ ਇੱਕ ਬਹੁਤ ਵੱਡਾ 10 ਏਕੜ ਦਾ ਪਲਾਂਟ ਸੀਗਾ, ਉੱਥੋਂ ਵੀ ਅਸੀਂ ਲੈ ਲੈਂਦੇ ਹਾਂ। ਤਾਜ਼ੇ ਗੁਲਾਬ ਦੇ ਫੁੱਲ ਲੈ ਕੇ ਉਹਨਾਂ ਦੀਆਂ ਪੰਖੜੀਆਂ ਅਲੱਗ ਕੱਢਣੀਆਂ, ਉਹਨਾਂ ਦਾ ਜਿਹੜਾ ਹਰਾ ਪਾਸਾ ਆ, ਪਾਰਟ ਹੈ, ਉਹਨੂੰ ਅਲੱਗ ਕਰਨਾ ਆ।
ਹੁਸ਼ਿਆਰਪੁਰ ਦੇ ਪਿੰਡ ਮੈਲੀ ਦੇ ਵਿੱਚ ਔਰਤਾਂ ਦੇ ਵੱਲੋਂ ਸੈਲਫ ਹੈਲਪ ਗਰੁੱਪ ਚਲਾਇਆ ਜਾ ਰਿਹਾ ਹੈ। 2005 ਤੋਂ ਇਸ ਦੀ ਸ਼ੁਰੂਆਤ ਹੋਈ ਸੀ ਤਾਂ ਅੱਜ ਵਿਧਾਨ ਸਭਾ ਤੱਕ ਇਹਨਾਂ ਦੇ ਚਰਚੇ ਹੁੰਦੇ ਨੇ, ਕਿਉਂਕਿ ਇਹਨਾਂ ਦੇ ਪ੍ਰੋਡਕਟ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਨੇ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਵਰਤੇ ਜਾਂਦੇ ਨੇ ਅਤੇ ਹੋਰ ਕਿੱਥੇ-ਕਿੱਥੇ ਇਹਨਾਂ ਦੇ ਪ੍ਰੋਡਕਟ ਵਰਤੇ ਜਾਂਦੇ ਨੇ, ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਬੜੀ ਛੋਟੀ ਜੀ ਸ਼ੁਰੂਆਤ ਕਰਕੇ ਇਹਨਾਂ ਨੇ ਇਹ ਵੱਡਾ ਮੁਕਾਮ ਹਾਸਲ ਕੀਤਾ। ਵਿਨੋਦ ਕੁਮਾਰੀ ਜੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਵਧੀਆ ਲੱਗਿਆ ਕਿ ਛੋਟੇ ਜਿਹੇ ਪਿੰਡ ਤੋਂ ਤੁਸੀਂ ਸ਼ੁਰੂਆਤ ਕਰਕੇ ਵਿਦੇਸ਼ਾਂ ਤੱਕ ਤੁਹਾਡੀ ਚਰਚਾ ਹੁੰਦੀ ਹੈ, ਤੁਹਾਡਾ ਜੂਸ ਜਿਹੜਾ ਹੈ ਉਹ ਵਿਧਾਨ ਸਭਾ ਤੱਕ ਵੀ ਜਿਹੜਾ ਵਰਤਾਇਆ ਜਾਂਦਾ। ਇਹ ਸ਼ੁਰੂਆਤ ਕਿਵੇਂ ਹੋਈ, ਸੋਚ ਕੀ ਸੀਗੀ ਤੁਹਾਡੀ ਉਦੋਂ?
ਸ਼ੁਰੂਆਤ ਸੋਚ ਤਾਂ ਇਹ ਹੈ ਵੀ ਕੁਛ ਵੱਖਰਾ ਖਿਲਾਉਣਾ। ਘਰ ਦੇ ਵਿੱਚ ਨੋਰਮਲ ਪਿੰਡਾਂ ਦੇ ਵਿੱਚ ਤਾਂ ਰੋਟੀ ਸਬਜ਼ੀ ਤੋਂ ਇਲਾਵਾ ਹੋਰ ਤਾਂ ਕੁਛ ਨਹੀਂ ਸੀਗਾ। ਜਦੋਂ ਦੀ ਅਸੀਂ ਸਟਾਰਟ ਕੀਤੀ ਹੈ ਪੰਜ ਤੋਂ, ਮਤਲਬ ਜਿਸ ਤਰ੍ਹਾਂ ਅਸੀਂ ਪਿੰਡਾਂ 'ਚ ਆਪਣੇ ਦਾਦੀਆਂ ਦੇ ਜਾਂ ਹੱਥੋਂ ਪਲੇ ਹੈ, ਉਦੋਂ ਤਾਂ ਅੱਜ ਕੱਲ੍ਹ ਤਾਂ ਅਸੀਂ ਦੇਖਦੇ ਹਾਂ ਵੀ ਮਿਠਾਈਆਂ ਅਤੇ ਹੋਰ ਚੀਜ਼ਾਂ ਵੀ ਬਹੁਤ ਦੇਖਣ ਨੂੰ ਆ ਗਈਆਂ। ਉਸ ਟਾਈਮ ਦੇ ਵਿੱਚ ਇਹ ਹੁੰਦਾ ਸੀ ਵੀ ਜੋ ਘਰ ਦੇ ਵਿੱਚ ਬਣਿਆ ਉਹੀ ਅਸੀਂ ਖਾਣਾ ਹੁੰਦਾ। ਤਾਂ ਸਾਨੂੰ ਇਹ ਹੁੰਦਾ ਸੀ ਵੀ ਜਿਹੜਾ ਕੋਈ ਬਾਹਰੋਂ ਆਉਂਦਾ ਆ, ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਕੁਛ ਅਸੀਂ ਪਰੋਸਣਾ ਹੈ ਜਾਂ ਖਿਲਾਉਣਾ ਹੈ ਜਾਂ ਦੇਣਾ ਹੈ ਅਤੇ ਕੁਛ ਨਵਾਂ ਹੋਵੇ। ਅਤੇ ਇਸ ਕਰਕੇ ਸਾਡੇ ਮਨ 'ਚ ਸੀਗਾ ਇੱਕ ਵੀ ਅਸੀਂ ਕੁਛ ਨਵਾਂ ਬਣਾਉਣਾ ਸਿੱਖੀਏ, ਇਸ ਕਰਕੇ ਅਸੀਂ ਅਚਾਰ ਚਟਨੀਆਂ ਵੱਲ ਗਏ।
2005 ਤੋਂ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਤਾਂ ਬਹੁਤ ਛੋਟੇ ਸਕੇਲ ਤੋਂ ਤੁਸੀਂ ਸ਼ੁਰੂਆਤ ਕੀਤੀ ਹੋਊਗੀ। ਉਦੋਂ ਪਹਿਲਾ ਪ੍ਰੋਡਕਟ ਕੀ ਬਣਾਇਆ ਸੀਗਾ ਤੁਸੀਂ?
ਹਾਂਜੀ, ਸ਼ੁਰੂ ਤੋਂ ਜਦੋਂ ਅਸੀਂ ਉੱਥੇ KVK ਗਏ ਹਾਂ, ਉਹਨਾਂ ਨੇ ਸਾਨੂੰ ਇਹ ਦੋ ਤਰ੍ਹਾਂ ਦੇ ਅਚਾਰ ਸਿਖਾਏ ਸੀਗੇ ਜੀ, ਜਿਹਦੇ ਵਿੱਚ ਇੱਕ ਅੰਬ ਦਾ ਖੱਟਾ ਮਿੱਠਾ ਅਚਾਰ ਸੀ, ਕੁਛ ਵੱਖਰੇ ਤਰੀਕੇ ਦਾ ਅੰਬ ਨੂੰ ਕੱਦੂਕਸ ਕਰਕੇ ਅਤੇ ਵਿੱਚ ਮਿੱਠੇ ਵਾਲਾ ਬਣਾਉਣਾ ਸਿਖਾਇਆ ਸੀ, ਅਤੇ ਇੱਕ ਉਹਨਾਂ ਨੇ ਅੰਬ ਦੀ ਚਟਣੀ ਜਿਹੜੀ ਮੇਰੇ ਲਈ ਬਹੁਤ ਨਵੀਂ ਚੀਜ਼ ਸੀਗੀ, ਅਤੇ ਨਿੰਬੂ ਦਾ ਸਕੁਐਸ਼, ਅਤੇ ਇਹ ਮੇਰੇ ਲਈ ਬਹੁਤ ਅਲੱਗ ਸੀਗਾ ਵੀ ਇੱਕ ਅਸੀਂ ਘਰ ਵਿੱਚ ਆਸਾਨੀ ਨਾਲ ਬਣਾ ਵੀ ਸਕਦੇ ਸੀ, ਇੱਕ ਸਾਰੇ ਹੀ ਅੰਬ ਅਤੇ ਨਿੰਬੂ ਇਹਨਾਂ ਚੀਜ਼ਾਂ ਨੂੰ ਖਾ ਕੇ ਖੁਸ਼ ਵੀ ਹੁੰਦੇ ਸੀ ਅਤੇ ਕੁਛ ਵੱਖਰਾ ਵੀ ਸੀਗਾ।
ਤੇ ਜਦੋਂ ਉਦੋਂ ਸ਼ੁਰੂ ਕੀਤਾ ਤਾਂ ਉਦੋਂ ਪਹਿਲੀ ਇਨਕਮ ਕਦੋਂ ਕੁ ਤੱਕ ਆਉਣੀ ਸ਼ੁਰੂ ਹੋ ਗਈ ਸੀਗੀ?
ਪਹਿਲੀ ਇਨਕਮ ਤਾਂ ਜੇ ਮੈਂ ਕਵਾਂ ਤਾਂ ਮੈਂ ਇੱਕ ਟੇਸਟ ਕਰਵਾਉਣ ਤੋਂ ਬਾਅਦ ਹੀ ਅਤੇ ਮੈਨੂੰ 1 ਕਿੱਲੋ ਦਾ ਔਡਰ ਆਇਆ ਅਤੇ ਮੈਂ ਘਬਰਾ ਗਈ ਵੀ ਇੱਕ ਟੇਸਟ ਕਰਵਾਇਆ ਅਤੇ ਉਹਨਾਂ ਨੇ ਕਿਹਾ ਮੇਰੇ ਨੂੰ ਇਹਦੇ ਨਾਲ ਦਾ 1 ਕਿੱਲੋ ਦੇ ਦਿਓ। ਅਤੇ ਮੈਂ ਫਿਰ ਸੋਚਿਆ ਮੈਂ ਆਪਣੇ KVK ਦੇ ਮੈਡਮ ਡਾਇਰੈਕਟਰ ਉਹਨਾਂ ਨਾਲ ਗੱਲ ਕਰਾਂ। ਉਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਬੇਟਾ ਤੁਸੀਂ ਤਾਂ ਬਿਜ਼ਨਸ ਵੱਲ ਵੱਧ ਰਹੇ ਆ, ਵੀ ਜੇ ਤੁਸੀਂ ਇੱਧਰ ਜਾਣਾ ਤਾਂ ਤੁਹਾਨੂੰ ਫਿਰ ਡਿਪਲੋਮਾ ਕਰਨਾ ਪਊਗਾ। ਅਤੇ ਇਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ PAU ਦੇ ਵਿੱਚ food science and technology department ਦੇ ਵਿੱਚ post harvest handling and food processing the diploma join ਕਰਵਾਇਆ, ਅਤੇ ਉਹਦੇ ਵਿੱਚ ਮੈਂ ਡਿਪਲੋਮਾ ਕਰਨ ਤੋਂ ਬਾਅਦ ਫਿਰ ਬਿਜ਼ਨਸ ਸਟਾਰਟ ਕੀਤਾ। ਲੇਕਿਨ ਜੇ ਮੈਂ ਛੋਟਾ ਕਵਾਂ ਇਨਕਮ ਤਾਂ ਮੈਨੂੰ ਦੂਸਰੇ ਜਾਂ ਤੀਸਰੇ ਦਿਨ ਹੀ ਉਹਨਾਂ ਨੇ ਕੈਸ਼ ਪਹਿਲਾਂ ਦੇ ਦਿੱਤਾ ਵੀ ਸਮਾਨ ਵੀ ਸਾਡੇ ਪੈਸੇ ਦਾ ਲੈ ਆਓ, ਜੇ ਪੈਸੇ ਨਹੀਂ ਲੈਣੇ। ਮੈਂ ਕਿਹਾ ਨਹੀਂ, ਮੈਂ ਪੈਸੇ ਨਹੀਂ ਲੈਣੇ, ਅਤੇ ਕਹਿੰਦੇ ਕੋਈ ਨਹੀਂ, ਸਾਡੇ ਪੈਸਿਆਂ ਦਾ ਸਮਾਨ ਲਿਆ ਕੇ ਸਾਨੂੰ ਬਣਾ ਕੇ। ਇਸੇ ਤਰ੍ਹਾਂ ਮੈਂ ਲੋਕਾਂ ਨੂੰ, ਮਤਲਬ ਗੁਆਂਢੀਆਂ ਨੂੰ ਫਰੀ ਆਫ ਕੋਸਟ ਬਣਾ ਕੇ ਵੀ ਦਿੱਤਾ, ਉਹਨਾਂ ਦੇ ਘਰ ਜਾ ਕੇ ਵੀ ਬਣਾਇਆ ਅਤੇ ਖਾਣ ਵਾਸਤੇ ਅਤੇ ਬਣਾ ਕੇ ਵੀ ਦਿੱਤਾ। ਜਦੋਂ ਲੱਗਾ ਵੀ ਕੰਮ ਜ਼ਿਆਦਾ ਸਾਰੇ ਪਸੰਦ ਕਰਦੇ ਆ ਅਤੇ ਫਿਰ ਬਿਜ਼ਨਸ ਸਟਾਰਟ ਕੀਤਾ।
ਅੱਛਾ, ਹੁਣ ਕਿੰਨੇ ਇਸ ਗਰੁੱਪ ਦੇ ਵਿੱਚ ਕਿੰਨੀਆਂ ਔਰਤਾਂ ਨੇ? ਸਾਰੇ ਪਿੰਡ ਦੀਆਂ ਹੀ ਔਰਤਾਂ ਨੇ?
ਹਾਂਜੀ, ਸਾਰੀਆਂ ਮੈਲੀ ਪਿੰਡ ਤੋਂ ਔਰਤਾਂ ਨੇ। ਜਿਹੜੀਆਂ ਸਾਡਾ self help Sandhya self help group ਹੈ, ਉਹਦੇ ਵਿੱਚ ਸਾਡੇ 14 ਔਰਤਾਂ ਹੈ ਜੀ। ਅਤੇ ਇਸ ਤੋਂ ਇਲਾਵਾ ਸਾਡੇ ਕੋਲ ਕਾਫੀ ਗਰੁੱਪ ਹੈ, ਮਤਲਬ ਕਹਿ ਸਕਦੇ ਹਾਂ ਅਸੀਂ 6 ਗਰੁੱਪ ਤਾਂ ਸਾਡੇ ਆਜੀਵਕਾ ਵੱਲੋਂ ਹੀ ਬਣ ਗਏ ਆ, BDO ਦਫ਼ਤਰ ਵੱਲੋਂ। ਅਤੇ ਇਸ ਤੋਂ ਇਲਾਵਾ ਹੋਰ ਵੀ ਗਰੁੱਪ ਸਾਡੇ ਪਹਿਲਾਂ ਬਣੇ ਸੀਗੇ ਅਤੇ ਮਤਲਬ 10-11 ਗਰੁੱਪ ਆ ਆਪਣੇ ਕੋਲ, 300 ਫਾਰਮਰ ਦੀ FPO ਵੀ ਆਪਣੇ।
ਅੱਛਾ, ਤੇ ਇਹ ਫਿਰ ਜਿਵੇਂ ਤੁਸੀਂ ਪਹਿਲਾਂ ਸ਼ੁਰੂਆਤ ਚਟਨੀ ਤੇ ਅਚਾਰ ਤੋਂ ਤੁਸੀਂ ਕੀਤੀ, ਹੁਣ ਤਾਂ ਮੈਂ ਦੇਖ ਰਿਹਾ ਵੀ ਤੁਸੀਂ ਇਹ ਪ੍ਰੋਡਕਟ ਕਾਫੀ ਰੱਖੇ ਨੇ, ਕਾਫੀ ਤਰ੍ਹਾਂ ਦਾ ਅਚਾਰ ਹੈ ਤੁਹਾਡੇ ਕੋਲ, ਕਾਫੀ ਹੋਰ ਚੀਜ਼ਾਂ ਨੇ। ਇਹ ਫਿਰ ਤੁਸੀਂ ਲੈਂਦੇ ਕਿੱਥੋਂ ਹੋ? ਕਿਸਾਨ ਤੋਂ ਡਾਇਰੈਕਟ ਲੈਂਦੇ ਹੋ ਜਾਂ ਮੰਡੀਆਂ ਚੋਂ ਲੈ ਕੇ ਆਉਂਦੇ ਹੋ ਤੁਸੀਂ?
ਹਾਂਜੀ, ਅਸੀਂ ਇਹ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੀ ਇਹ ਸੋਚ ਹੁੰਦੀ ਹੈ ਵੀ ਜਿਹੜਾ ਸਾਡੇ ਆਪਣੇ ਫਰੂਟ ਲੱਗਾ ਹੈ, ਆਪਣੇ ਮੈਂਬਰਾਂ ਦੇ ਘਰ ਫਰੂਟ ਲੱਗਾ ਉਹਨੂੰ ਵਰਤਿਆ ਜਾਵੇ। ਅਸੀਂ ਬਕਾਇਦਾ ਕਹੀਦਾ ਵੀ ਕਿਸੇ ਨੂੰ ਅਜਾਈਂ ਨਹੀਂ ਜਾਣ ਦੇਣਾ, ਕੋਈ ਬੇਕਾਰ ਨਾ ਕਰੇ, ਇਹ ਫਰੂਟ ਸਾਡੇ ਕੋਲ ਲੈ ਕੇ ਆਓ। ਉਹ ਫਰੂਟ ਬਕਾਇਦਾ ਜੋ ਵਾਜਬ ਰੇਟ ਹੁੰਦਾ ਮੌਕੇ ਦਾ, ਉਹ ਤੋਂ ਵੀ ਰੁਪਏ 2 ਰੁਪਏ ਵੱਧ ਕੇ ਹੀ ਅਸੀਂ ਲੈਂਦੇ ਹਾਂ।
ਇਹ ਮੈਨੂੰ ਲੱਗਦਾ ਵੀ ਗਰੁੱਪ ਬਣਨ ਤੋਂ ਬਾਅਦ ਤੁਸੀਂ ਰੁੱਖ ਵੀ ਜਿਹੜੇ ਘਰਾਂ 'ਚ ਆਪਣੇ ਫਲਾਂ ਵਾਲੇ ਲਾਉਣੇ ਸ਼ੁਰੂ ਕਰਤੇ ਹੋਣਗੇ।
ਕਿਉਂਕਿ ਹਾਂਜੀ, ਬਹੁਤ ਜੀ। ਜਦੋਂ ਅਸੀਂ ਸ਼ੁਰੂਆਤ ਸੀਗੀ, ਸਾਡੇ ਕੋਲ ਸਿਰਫ ਅੰਬ ਅਤੇ ਗਲਗਲ ਨੂੰ ਹੀ ਜਾਣਦੇ ਸੀ ਲੋਕ ਅਤੇ ਹੁਣ ਆਮਲੇ ਨੂੰ ਕੋਈ ਨਹੀਂ ਸੀ ਜਾਣਦਾ ਵੀ ਆਮਲਾ ਵੀ ਲਾਉਣਾ ਚਾਹੀਦਾ, ਹਰਣਾ ਲਾਓ, ਬਹੇੜੇ ਲਾਓ। ਹੁਣ ਜਦੋਂ ਦੇ ਅਸੀਂ ਇਹ ਕੰਮ ਸਟਾਰਟ ਕੀਤਾ, ਸਾਨੂੰ ਪੁੱਛ ਕੇ ਜਾਂਦੇ ਆ ਵੀ ਬਾਗ ਕਿਹੜਾ ਲਾਈਏ ਜਾਂ ਬੂਟੇ ਕਿਹੜੇ ਲਾਈਏ, ਵੀ ਅਸੀਂ ਉਹੀ ਚੀਜ਼ ਤੁਹਾਨੂੰ ਤਾਂ ਕਿ ਫਲ ਦੇ ਸਕੀਏ।
ਤਾਂ ਫਿਰ ਤੁਸੀਂ ਮਤਲਬ ਤੁਹਾਡੇ ਡਾਇਰੈਕਟ ਜਿਵੇਂ ਕਿਸਾਨ ਵੀ ਤੁਹਾਡੇ ਲਿੰਕ 'ਚ ਹੋਣਗੇ, ਤੁਸੀਂ ਉਹਨਾਂ ਕੋਲ ਡਾਇਰੈਕਟ ਜਿਹੜਾ ਵਾ ਉਹ ਫਸਲ ਲੈ ਲੈਂਦੇ ਹੋ ਤੁਸੀਂ?
ਅਸੀਂ ਲਵਾਉਂਦੇ ਹਾਂ। ਹਾਂਜੀ, ਬਿਲਕੁਲ ਜੀ।
ਤਾਂ ਇਹ ਤੇ ਹੁਣ ਦੱਸਿਓ ਵੀ ਪ੍ਰੋਡਕਟ ਕਿਹੜੇ ਕਿਹੜੇ ਨੇ ਤੁਹਾਡੇ ਕੋਲ ਤੇ ਤੁਹਾਡਾ ਸਭ ਤੋਂ ਮਸ਼ਹੂਰ ਕਿਹੜਾ ਪ੍ਰੋਡਕਟ ਰਹਿੰਦਾ ਫਿਰ?
ਸਭ ਸਾਡੇ ਕੋਲ ਜੇ ਪ੍ਰੋਡਕਟਾਂ ਦੀ ਗੱਲ ਕਰੀਏ ਤਾਂ ਮੇਨ ਸਾਡਾ ਏਰੀਏ ਦਾ ਅੰਬ ਹੈ ਜੀ।
ਅੱਛਾ,
ਅੰਬ ਅਤੇ ਨਿੰਬੂ ਬਹੁਤ ਟੋਪ 'ਤੇ ਜਾਂਦੇ ਆ ਅਤੇ ਸਾਡੇ ਏਰੀਏ ਦੇ ਪਸੰਦ ਵੀ ਲੋਕ ਬਹੁਤ ਕਰਦੇ ਆ।
ਤੁਹਾਡੇ ਹੁਸ਼ਿਆਰਪੁਰ ਦੇ ਤਾਂ ਵੈਸੇ ਹੀ ਅੰਬ ਬਹੁਤ ਮਸ਼ਹੂਰ ਨੇ।
ਹੁਸ਼ਿਆਰਪੁਰ ਦੇ। ਹਾਂਜੀ ਹਾਂਜੀ। ਅਤੇ ਇਹਦੇ ਨਾਲ ਨਾਲ ਸਾਡੇ ਕੋਲ ਹਰ ਤਰ੍ਹਾਂ ਦਾ ਅਚਾਰ ਹੈ, ਅੰਬ, ਨਿੰਬੂ, ਢੇਊ, ਆਮਲਾ, ਲਸੂੜਾ, ਗਲਗਲ, ਮਿਰਚ ਅਤੇ ਬਾਂਸ, ਡੇਲਾ, ਕਰੌਂਦਾ, ਫਿਰ ਸੀਜ਼ਨਲ ਗੋਭੀ ਗਾਜਰ ਦਾ ਆ ਜਾਂਦਾ ਆ ਸਾਡੇ ਕੋਲ। ਅਤੇ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਲੋਕ ਮੰਗਦੇ ਆ, ਜਿਹੜੀ ਵੀ ਚੀਜ਼ ਮੰਗਣੀ ਅਸੀਂ ਸਾਰੀ ਤਿਆਰ ਕਰਦੇ।
ਇਹ ਫਿਰ ਤੁਸੀਂ ਅਸੀਂ ਤਾਂ ਚਲੋ ਤੁਸੀਂ ਕਾਫੀ ਦੂਰ ਬੈਠੇ ਹੋ ਸ਼ਹਿਰ ਤੋਂ, ਪਿੰਡ ਤੁਹਾਡਾ ਬੜਾ ਸਾਈਡ ਜਿਹਾ ਨੂੰ ਪੈ ਜਾਂਦਾ, ਇਹਦੀ ਫਿਰ ਵਿਕਰੀ ਕਿਵੇਂ ਕਰਦੇ ਹੋ ਤੁਸੀਂ?
ਵਿਕਰੀ ਦਾ ਅੱਜ ਸਾਨੂੰ ਯੂਨੀਵਰਸਿਟੀਆਂ ਤੋਂ ਸਿੱਖ ਕੇ ਪਤਾ ਲੱਗਾ ਵੀ ਪਹਿਲਾਂ ਮਾਰਕੀਟ ਦੇਖਣੀ ਚਾਹੀਦੀ ਆ, ਫਿਰ ਬਣਾਉਣਾ ਚਾਹੀਦਾ। ਲੇਕਿਨ ਪਰਮਾਤਮਾ ਜਾਂ ਕਹਿ ਲਓ ਰੱਬ ਦੀ ਕਿਰਪਾ ਇੰਨੀ ਰਹੀ ਜਾਂ ਸਾਡੇ ਪਰਿਵਾਰਕ ਲਿੰਕ ਇੰਨੇ ਕਹਿ ਲਓ ਸਾਰੇ ਬਹੁਤ ਜ਼ਿਆਦਾ ਸੀਗੇ ਸਾਡੇ ਡੈਡੀ ਜੀ ਉਹਨਾਂ ਦੇ ਕਹਿ ਲਓ ਵੀ ਉਹਨਾਂ ਸਾਨੂੰ ਮਾਰਕੀਟ ਸੋਚਣ ਦੀ ਲੋੜ ਨਹੀਂ ਪਈ। ਜਿਹਨੂੰ ਦਿੱਤਾ ਜਾਂ ਜਿਹਨੂੰ ਟੇਸਟ ਕਰਾਇਆ, ਉਹ ਸਾਡਾ ਕਸਟਮਰ ਹੀ ਗਾਹਕ ਹੀ ਬਣਦਾ ਚੱਲ ਗਿਆ। ਅੱਜ ਤੱਕ ਇਸ ਗੱਲ ਦਾ ਮੈਨੂੰ ਫਕਰ ਕਹਿ ਲਓ ਜਾਂ ਮਹਿਸੂਸ ਕਰਦੀ ਹਾਂ ਵੀ ਜੋ ਇੱਕ ਦਿਨ ਦਾ ਗਾਹਕ ਬਣਿਆ, ਅੱਜ 19 ਸਾਲਾਂ ਦਾ ਮੇਰਾ ਕਸਟਮਰ ਹੋ ਚੁੱਕਾ। ਔਰ ਉਹਨਾਂ ਨੇ ਆਪਣੇ ਜਿੰਨੇ ਰਿਸ਼ਤੇਦਾਰ ਆ, ਜਿੰਨੀਆਂ ਭੂਆ, ਸਹੁਰੇ, ਨਾਨਕੇ, ਦਾਦਕੇ, ਉਹ ਹੀ ਮੇਰੇ ਕਸਟਮਰ, ਉਹਨਾਂ ਨੇ ਖੁਦ ਸਪਲਾਈ ਦੇਣੀ ਆ। ਉਹ ਇਕੱਲੇ ਗਾਹਕ ਨਹੀਂ ਹੈਗੇ, ਮੇਰੇ ਤੋਂ ਚੀਜ਼ ਲੈ ਕੇ ਅੱਗੇ ਰਿਸ਼ਤੇਦਾਰੀ 'ਚ ਸਪਲਾਈ ਵੀ ਦਿੰਦੇ ਆ।
ਉਹ ਸਪਲਾਈ ਵੀ ਕਰ ਦਿੰਦੇ ਨੇ।
ਹਾਂਜੀ।
ਠੀਕ ਹੈ। ਤਾਂ ਹੋਰ ਵੀ ਔਰਤਾਂ ਨੇ। ਇਹ ਤੁਸੀਂ ਸੀਡ ਹੈ ਜੀ ਇਹ ਤਿਆਰ ਕਰ ਰਹੇ, ਇਹ ਕੀ ਚੀਜ਼ ਹੈ ਜੀ?
ਹਾਂ, ਇਹ ਸੀਡ ਹੈ ਜੀ?
ਹਾਂਜੀ, ਇਹ ਜਿੱਦਾਂ ਹੁਣ ਅਸੀਂ
ਇਹ ਘਰ ਵਿੱਚ ਜਿੱਦਾਂ ਅਸੀਂ ਲਾ ਲੈਂਦੇ ਆ ਨਾ ਛੋਟੀ ਸੇ
ਹਾਂ ਹਾਂ ਹਾਂ।
ਕਿਚਨ ਗਾਰਡਨ।
Kitchen garden.
ਅੱਛਾ ਜੀ।
ਹਾਂਜੀ।
ਤੇ ਇਹ ਕਿਹੜੀ ਕਿਹੜੀ ਚੀਜ਼ ਹੈ ਜੀ?
ਇਹ ਹੈਗੀ ਆ ਸਲਗਮ ਦਾ ਵੀ, ਬਰੋਕਲੀ, ਇਹ ਹੈਗੀ ਆ ਚੀਨੀ ਸਰ੍ਹੋਂ, ਇਹ ਪਾਲਕ, ਇਹ ਮੂਲੀ, ਇਹ ਗਾਜਰ, ਇਹ ਮਟਰ, ਮੇਥੀ, ਧਨੀਆ ਸਿਆਲਾਂ ਦਾ।
ਹੂੰ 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 ਹੂੰ।
ਹਾਂਜੀ।
ਤੇ ਇਹ ਫਿਰ ਸੇਲ ਵੀ ਕਰਦੇ ਹੋ ਕਿ ਜਾਂ ਇਹ ਮਤਲਬ ਜਿਹਨੇ ਕਿਸੇ ਨੇ ਲੈਣਾ ਵਾ ਉਹ ਲੈ ਕੇ ਲਾ ਸਕਦਾ?
ਹਾਂਜੀ, ਲੈ ਕੇ ਜਿਹਨੇ ਜਿਹਨੇ ਲਾਉਣਾ ਆਪਣੇ ਆਪਣੇ ਘਰਾਂ ਵਿੱਚ ਲਾ ਸਕਦਾ।
ਹੂੰ ਹੂੰ। ਅੱਛਾ ਮਾਤਾ ਜੀ, ਵੈਸੇ ਤਾਂ ਤੁਹਾਡਾ ਵੀ ਤਜਰਬਾ ਕਾਫੀ ਹੋਊਗਾ ਜੀ, ਇਹਦਾ ਫਿਰ ਜਿਵੇਂ ਇਹ ਸੈਲਫ ਹੈਲਪ ਗਰੁੱਪ ਹੈਗਾ, ਇਹਦੀ ਫਿਰ ਜਦੋਂ ਇਨਕਮ ਵਗੈਰਾ ਜਦੋਂ ਆਉਂਦੀ ਹੈ ਫਿਰ ਉਹ ਕਿਵੇਂ ਮੈਨੇਜ ਹੁੰਦਾ ਵੀ ਕਿ 14 ਔਰਤਾਂ ਦੇ ਵਿੱਚੋਂ?
ਉਹ ਇਹਨਾਂ ਨੇ ਜਿੱਦਾਂ ਇਹ ਆਪ ਕੰਮ ਕਰਦੇ ਆ ਨਾ, ਉਸ ਤਰ੍ਹਾਂ ਹੋ ਜਾਂਦਾ। ਜਿਹੜੀ ਸਾਡੀ ਸੇਵਿੰਗ ਹੁੰਦੀ, ਉਹ ਉਹਦੇ ਹਿਸਾਬ ਨਾਲ ਅਸੀਂ ਵੰਡ ਲੈਂਦੇ ਹਾਂ ਜੀ, ਜਿੰਨੀ ਵੀ ਹੁੰਦੀ ਆ।
ਹਾਂ, ਮਤਲਬ ਨੌਕਰੀ ਪੇਸ਼ੇ ਨਾਲੋਂ ਠੀਕ ਹੈ ਕੰਮ ਇਹ ਵਾਲਾ?
ਹਾਂਜੀ। ਨਹੀਂ, ਨੌਕਰੀ ਪੇਸ਼ਾ ਦਾ ਬਹੁਤ ਜੀ, ਉਹ ਤਾਂ ਇੱਕ ਤਰ੍ਹਾਂ ਦੀ ਤੁਹਾਨੂੰ ਤਾਂ ਪਤਾ ਹੀ ਹੈ ਨੌਕਰੀ ਕੀ ਚੀਜ਼ ਹੁੰਦੀ ਹੈ, ਗੁਲਾਮੀ ਹੁੰਦੀ ਇੱਕ ਤਰ੍ਹਾਂ ਦੀ।
ਹਾਂ
ਇਹ ਸਾਡਾ ਰਾਜ ਕੰਮ ਹੈ ਜੀ, ਘਰ ਦਾ ਕੰਮ ਕਰਨ।
ਹਾਂ।
ਜਿਹੜੀ ਜਨਾਨੀ ਘਰ ਬੈਠੀ ਕੰਮ ਕਰ ਸਕਦੀ ਹੈ, ਤਾਂ ਉਹ ਪੈਸੇ ਸਾਰਾ ਦਿਹਾੜੀ 'ਚ 200 ਵੀ ਕਮਾ ਲੈਂਦੀ, 300 ਵੀ ਕਮਾ ਲੈਂਦੀ, 400 ਕਮਾ ਲੈਂਦੀ, 500 ਵੀ ਕਮਾ ਸਕਦੀ।
ਹੂੰ। ਹਾਂ। ਅੱਛਾ।
ਜਾਣੀ ਇਹਦੇ ਵਿੱਚ ਕੋਈ ਲਿਮਟ ਨਹੀਂ ਹੈ, ਇਹ ਮਿਹਨਤ ਦਾ ਹੈ, ਜਿੰਨੀ ਮਿਹਨਤ ਕਰ ਲਓਗੇ ਉਨਾ ਪੈਸਾ ਆ ਜਾਂਦਾ ਉਹਨਾਂ ਨੂੰ।
ਹਾਂ ਹਾਂ। ਤੇ ਇਹਦੇ ਵਿੱਚ ਐ ਨਹੀਂ ਆ ਵੀ ਚਲੋ ਵੀ ਘਰੇ ਬੈਠੇ ਆ, ਨਾਲੇ ਆਪਣੇ ਘਰ ਦਾ ਕੰਮ ਕਰੀ ਗਏ ਤੇ ਨਾਲੇ ਚਲੋ ਇਹ ਇੱਕ ਸਿਸਟਮ ਖੜਾ ਹੋ ਗਿਆ ਤੇ ਉਹਦੇ ਨਾਲ ਪੈਸੇ ਵੀ ਆਈ ਜਾਂਦੇ।
ਹਾਂਜੀ, ਬਿਲਕੁਲ ਜੀ।
ਇਸੇ ਤਰੀਕੇ।
ਬਸ ਇਹਦੇ ਵਿੱਚ ਸਾਨੂੰ ਫਾਇਦਾ ਕਾਫੀ ਹੈ।
ਹੂੰ।
ਜਿੱਦਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਇਹਦੇ ਮਗਰ ਹੀ ਹੈ ਸਾਰੇ, ਜਿੰਨਾ ਹੋ ਜਾਵੇ ਉਨਾ ਹੀ ਥੋੜ੍ਹਾ ਹੈ ਜੀ।
ਹਾਂ।
ਹਜੇ ਕਿ ਜਿੱਦਾਂ ਤੁਹਾਨੂੰ ਦੱਸਿਆ ਹੀ ਹੈ ਕਿ ਸਾਤੋਂ ਡਿਮਾਂਡ ਵੀ ਨਹੀਂ ਬਹੁਤੀ ਪੂਰੀ ਹੋ ਰਹੀ ਹੈ, ਤਾਂ ਡਿਮਾਂਡ ਜ਼ਿਆਦਾ ਹੈ, ਤਿਆਰੀ ਥੋੜ੍ਹੀ ਘੱਟ ਹੋ ਰਹੀ ਹੈ, ਕਿਉਂਕਿ ਵੱਧ ਗਿਆ ਨਾ ਕੰਮ।
ਅੱਛਾ। ਤਿਆਰੀ ਹਾਂ।
ਪਹਿਲੇ ਥੋੜ੍ਹੀ ਸੀਗੀ, ਫਿਰ ਹੁਣ ਵੱਧਦਾ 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 10-20 ਕੁਆਂਟਲ 'ਤੇ ਕੰਮ ਚਲੇ ਗਿਆ।
ਹੂੰ
ਤਾਂ ਉਹਨੂੰ ਤੁਹਾਨੂੰ ਪਤਾ ਵੀ ਸਾਂਭ ਸੰਭਾਲ ਕਿੰਨੀ ਕਰਨੀ ਪੈਂਦੀ ਆ, ਮਟੀਰੀਅਲ ਵੀ ਲਿਆਉਣਾ ਪੈਂਦਾ।
ਹੂੰ। ਹਾਂ
ਤਾਂ ਕੁਛ ਤਾਂ ਸਾਡੇ ਆਪਣੇ ਜਿਹਦੇ ਖੇਤਾਂ ਜ਼ਿਮੀਂਦਾਰ ਹੈ, ਉਹਨਾਂ ਦੇ ਖੇਤੋਂ ਤਿਆਰ ਹੋ ਜਾਂਦੀ ਚੀਜ਼, ਤਾਂ ਬਾਕੀ ਚਲੋ ਬਾਜ਼ਾਰੋਂ ਵੀ ਲਿਆਉਣੀ ਪੈਂਦੀ ਚੀਜ਼।
ਹਾਂ। ਅੱਛਾ ਜੀ। ਆ ਮੈਂ ਦੇਖ ਰਿਹਾ ਹੁਣ ਜਿਵੇਂ ਉਹ ਫਰੈਸ਼ ਫਰੈਸ਼ ਗੋਭੀ ਜਿਹੜੀ ਆ ਉਹ ਵੀ ਤੁਸੀਂ ਲੈ ਕੇ ਆ ਗਏ ਹੋ ਤੇ ਉਹ ਮਿਰਚਾਂ ਵੀ ਨਾਲ, ਇਹ ਫਿਰ ਫਰੈਸ਼ ਇਹਨਾਂ ਦਾ ਅਚਾਰ ਜਾਂ ਕੋਈ ਚੀਜ਼ ਬਣਾ ਲਓਗੇ ਇਹਨਾਂ ਦਾ?
ਹਾਂਜੀ, ਪਹਿਲਾਂ ਜਿੱਦਾਂ ਹੁਣ ਲਿਆਂਦੀ ਹੈ, ਇਹਨੂੰ ਧੋਣੀ ਅਸੀਂ, ਗਰਮ ਪਾਣੀ ਕਰਨਾ, ਉਹ 'ਚ ਗੋਭੀ ਸਿੱਟਣੀ ਆ, ਕੱਟਣੀ, ਕੱਟ ਕੇ ਧੋ ਕੇ ਸੁਕਾਉਣੀ ਹੈ, ਕਿਉਂਕਿ ਹਾਲੇ ਤੱਕ ਸਾਡੇ ਕੋਲ ਮਸ਼ੀਨਰੀ ਵਗੈਰਾ ਐਡੀ ਬੜੀ ਨਹੀਂ ਹੈ, ਸਿਰਫ ਸਾਡਾ ਹੈਂਡ ਵਰਕ ਹੈ, ਹੱਥਾਂ ਨਾਲ ਹੀ ਹੈ ਜੀ।
ਅੱਛਾ। ਤੁਸੀਂ ਹੱਥਾਂ ਨਾਲ ਹੀ ਕਰਨਾ।
ਹਾਂਜੀ, ਸਾਰਾ ਹੱਥਾਂ ਨਾਲ ਹੀ ਕਰਦੇ ਜੀ ਸਾਰਾ ਕੰਮ।
ਠੀਕ ਹੈ। ਅੱਛਾ, ਹੋਰ ਇਹ ਤੁਹਾਡਾ ਫਿਰ ਜਾਂਦਾ ਕਿੱਥੇ ਕਿੱਥੇ? ਜਿਵੇਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਲੈ ਕੇ ਜਾਂਦੇ ਨੇ, ਤੇ ਇੱਕ ਜਿਹੜਾ ਵਿਧਾਨ ਸਭਾ ਦੇ ਵਿੱਚ ਤੁਹਾਡਾ ਜੂਸ ਵਰਤਾਇਆ ਗਿਆ ਸੀ, ਉਹਦਾ ਕੀ ਕਹਾਣੀ ਸੀਗੀ?
ਉਹ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ 5 ਤੋਂ ਸਟਾਰਟਿੰਗ ਕੀਤੀ ਹੈ ਅਤੇ ਮੈਂ ਉੱਥੋਂ ਦੀ ਇੰਟਰਪ੍ਰਨਿਓਰ ਹੈ, ਮਤਲਬ ਸਟੂਡੈਂਟ ਹੈ ਉੱਥੋਂ ਦੀ।
ਤੇ ਉੱਥੋਂ ਹੀ ਸਿੱਖਿਆ, ਉੱਥੋਂ ਹੀ ਪੜ੍ਹਿਆ ਤੇ ਹੁਣ ਮੁੜ ਕੇ ਉਹਨਾਂ ਦੇ ਹੀ ਮਤਲਬ ਇੱਕ ਉਹਨਾਂ ਦਾ ਸੈਟਅਪ ਕਹਿ ਸਕਦੇ ਹਾਂ ਖੜ੍ਹਾ ਕੀਤਾ। ਜੋ ਉਹਨਾਂ ਦੀਆਂ ਗਾਈਡਲਾਈਨਾਂ ਆ ਜਾਂ ਉਹਨਾਂ ਨੇ ਵਧੀਆ ਕਿਹਾ ਵੀ ਵਧੀਆ ਖਿਲਾਓ, ਜ਼ਹਿਰ ਨਹੀਂ ਖਿਲਾਉਣੀ, ਵੀ ਉਹ ਚੀਜ਼ਾਂ ਨੂੰ ਅਸੀਂ ਫੋਲੋ ਕਰਦੇ ਹਾਂ ਅੱਜ ਤੱਕ। ਵੀ ਅਸੀਂ ਉਹਨਾਂ ਦਾ ਇੱਕ ਉਹਨਾਂ ਨੂੰ ਲੋਕੀ ਗੁਰਦੁਆਰੇ ਮੱਥਾ ਟੇਕਦੇ ਆ, ਮੇਰਾ ਲਈ ਤਾਂ KVK ਅਤੇ ਯੂਨੀਵਰਸਿਟੀ, ਗੁਰਦੁਆਰਾ, ਮਸਜਿਦ, ਮੰਦਰ, ਜੋ ਵੀ ਕਹਿ ਲਓ, ਜਿਹਦਾ ਜੋ ਇਸ਼ਟ ਦੇਵ ਹੋਊਗਾ, ਮੇਰੇ ਲਈ ਉਹ ਹੈ, ਕਿਉਂ ਜੋ ਉਹਨਾਂ ਨੇ ਕਿਹਾ ਅਸੀਂ ਉਹ ਕਰਦੇ ਹਾਂ। ਅਤੇ ਉਹਨਾਂ ਦਾ ਇੱਕ ਸੀਗਾ ਸਾਡਾ ਫਲੋਰੀਕਲਚਰ ਡਿਪਾਰਟਮੈਂਟ ਹੈ ਜੀ ਇੱਥੇ ਆਪਣੇ PAU ਦੇ ਵਿੱਚ, ਉਹ ਫੁੱਲਾਂ ਦੀ ਖੇਤੀ ਕਰਵਾਉਂਦੇ ਆ ਅਤੇ ਉਹਨਾਂ ਦੇ ਵਿੱਚ ਡਾਕਟਰ ਦੁਬੇ ਆ ਅਤੇ ਉਹਨਾਂ ਵੱਲੋਂ ਸਾਨੂੰ ਇੱਕ ਹੁਕਮ ਲੱਗਾ ਸੀਗਾ, ਇੱਕ DST ਸਾਰਥੀ ਪ੍ਰੋਜੈਕਟ ਆਇਆ ਸੀ ਉਹਨਾਂ ਦੇ ਹੱਥ ਅਤੇ ਉਹਨਾਂ ਦੇ ਲੱਗਾ ਸੀਗਾ ਵੀ ਤੁਸੀਂ ਇੱਕ ਰੋਜ਼ ਸ਼ਰਬਤ ਤਿਆਰ ਕਰਨਾ, ਜੋ ਕਿ ਸਾਡੇ BC sir Dhillon sir ਸੀਗੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਹੁਕਮ ਲੱਗਾ ਸੀ। ਉਹਨਾਂ ਨੇ ਸਾਡੇ ਕੋਲ ਪਹੁੰਚ ਕੇ, ਡਾਕਟਰ ਬਰਾੜ ਸੀਗੇ ਮੈਡਮ ਅਤੇ ਡਾਕਟਰ ਦੁਬੇ ਸੀਗੇ, ਇਹਨਾਂ ਨੇ ਸਾਡੇ ਕੋਲ ਰਹਿ ਕੇ 2 ਦਿਨ ਅਤੇ ਆਪਣੀ ਰੋਜ਼ ਸ਼ਰਬਤ ਇੱਕ ਅਸੀਂ ਜਿਹੜਾ ਮਾਰਕੀਟ ਤੋਂ ਲੈਂਦੇ ਹਾਂ, ਸਾਰਾ ਰੋਜ਼ ਸਾਰਾ ਸਿਰਪ ਹੈ ਸਾਰਾ ਹੀ, ਮਤਲਬ ਇਹਦੇ 'ਚ ਓਰੀਜਨਲ ਚੀਜ਼ਾਂ, ਮੈਂ ਨਹੀਂ ਇਹਨਾਂ ਚੀਜ਼ਾਂ ਨੂੰ ਮੰਨ ਕੇ ਚੱਲਦੀ। ਜਦੋਂ ਅਸੀਂ ਹੁਣ ਅੱਖੀਂ ਦੇਖ ਲਿਆ, ਉਸ ਤੋਂ ਪਹਿਲਾਂ ਅਸੀਂ ਉਸ ਚੀਜ਼ ਨੂੰ ਵਧੀਆ ਕਹਿੰਦੇ ਸੀ। ਹੁਣ ਕੀ ਹੁੰਦਾ ਜੀ, ਤਾਜ਼ੇ ਫੁੱਲ ਅਸੀਂ ਦੇਸੀ ਆਪ ਜਿਹੜੇ ਆਪਣੇ ਖੇਤਾਂ ਦੇ ਵਿੱਚ ਲੱਗੇ ਆ ਜਾਂ ਕਿਸੇ ਨੇ ਬੂਟਿਆਂ ਦੇ ਲਾਏ ਆ ਜਾਂ ਸਾਡੇ ਕੋਲ ਹੀ ਇੱਕ ਬਹੁਤ ਵੱਡਾ 10 ਏਕੜ ਦਾ ਪਲਾਂਟ ਸੀਗਾ, ਉੱਥੋਂ ਵੀ ਅਸੀਂ ਲੈ ਲੈਂਦੇ ਹਾਂ। ਤਾਜ਼ੇ ਗੁਲਾਬ ਦੇ ਫੁੱਲ ਲੈ ਕੇ ਉਹਨਾਂ ਦੀਆਂ ਪੰਖੜੀਆਂ ਅਲੱਗ ਕੱਢਣੀਆਂ, ਉਹਨਾਂ ਦਾ ਜਿਹੜਾ ਹਰਾ ਪਾਸਾ ਆ, ਪਾਰਟ ਆ, ਉਹਨੂੰ ਅਲੱਗ ਕਰਨਾ ਆ ਕਰਕੇ ਅਤੇ ਉਹਨੂੰ ਤਿਆਰ ਕਰਕੇ ਸਰ ਹੋਣੀ ਸਾਰੀ ਸਾਨੂੰ ਟ੍ਰੇਨਿੰਗ ਦੇ ਕੇ ਅਤੇ ਰੈਸਪੀ ਸਟੈਂਡਰਡਾਈਜ਼ ਕਰਵਾ ਕੇ, ਤਾਂ ਫਿਰ ਉਸ ਤੋਂ ਬਾਅਦ ਫਿਰ ਅਸੀਂ ਬੋਤਲਾਂ 545 ਤਿਆਰ ਕੀਤੀਆਂ। ਉਹ ਸਾਡੀਆਂ ਪਾਰਲੀਮੈਂਟ 'ਚ ਗਈਆਂ, ਸੰਸਦ ਭਵਨ ਵਿੱਚ ਜਾ ਕੇ ਫਿਰ ਮਿਨਿਸਟਰੀ ਆਫ ਫੂਡ ਪ੍ਰੋਸੈਸਿੰਗ ਕੋਲੋਂ ਟੈਸਟ ਹੋਈਆਂ ਜੀ ਦਿੱਲੀ ਤੋਂ, ਫਿਰ ਸਾਨੂੰ ਉਹਨਾਂ ਨੂੰ ਵੰਡੀਆਂ ਗਈਆਂ। ਸਾਰੇ ਇੱਕ ਇੱਕ ਬੋਤਲ ਸਾਰੇ ਸੰਸਦ 'ਚ ਗਈ ਹੈ ਜੀ। ਹਾਂਜੀ।
ਜਿਵੇਂ ਸ਼ੁਰੂਆਤ ਦੇ ਵਿੱਚ ਤੁਸੀਂ ਦੱਸਿਆ ਵੀ 1 ਕਿਲੋ ਤੋਂ ਸ਼ੁਰੂਆਤ ਕੀਤੀ, ਤਾਂ ਹੁਣ ਟਰਨਓਵਰ ਜਾਂ ਕਿੱਥੋਂ ਕੁ ਤੱਕ ਲਿਮਿਟ ਪਹੁੰਚ ਗਈ ਹੈ?
ਹਾਂਜੀ, ਸ਼ੁਰੂਆਤ ਤਾਂ ਸਾਡੀ 1 ਕਿੱਲੋ ਸੀਗੀ ਜਦੋਂ ਪਹਿਲੀ ਵਾਰ, ਪਹਿਲਾਂ ਵੀ ਮੈਂ ਇਸ ਗੱਲ ਨੂੰ ਜ਼ਿਕਰ ਕਰਦੇ ਕਰਦੇ, ਜਦੋਂ ਪਹਿਲੀ ਵਾਰ ਸੇਲ ਦੇਖੀ ਸੀ, ਕੁਛ ਵੀ ਨਹੀਂ ਸੀ, 7, 7.5, 8 ਹਜ਼ਾਰ ਦੀ ਸੇਲ ਸੀਗੀ। ਮੇਰੇ ਲਈ ਉਹ ਲੱਖਾਂ ਦੇ ਬਰਾਬਰ ਸੀਗੀ। ਹੁਣ ਇੱਕ ਟਾਈਮ, ਚਲੋ ਹੁਣ ਕਰੋਨਾ ਤੋਂ ਪਹਿਲਾਂ ਤਾਂ ਇੱਕ ਟਾਈਮ ਇਹ ਸੀਗਾ, ਕਦੇ ਕਦੇ ਵੀ ਪੈਸੇ ਨਹੀਂ ਗਿਣੇ, ਮਤਲਬ ਲੱਖਾਂ ਦੇ ਹਿਸਾਬ ਨਾਲ ਇੱਕ ਘੰਟੇ ਦੇ ਵਿੱਚ ਹੋ ਜਾਂਦੀ ਸੀ ਸੇਲ। ਇੰਨਾ ਮਤਲਬ ਮੈਂ ਮੰਨ ਕੇ ਚੱਲਦੀ ਹਾਂ 25 ਤੋਂ 30 ਲੱਖ ਰੁਪਇਆ ਸਾਡੀ ਟਰਨਓਵਰ ਹੈਗੀ ਆ। ਵੀ ਇਹ ਆ ਵੀ ਸਾਰੇ ਦਿਨ ਨਹੀਂ ਇੱਕੋ ਜਿਹੇ ਹੁੰਦੇ ਸਾਡੇ, ਮਤਲਬ ਜਿਸ ਦਿਨ ਕੋਈ ਫੰਕਸ਼ਨ ਹੈ ਜਾਂ ਬਾਹਰ ਕਿਤੇ ਸਾਡਾ ਕੋਈ ਕਿਸਾਨ ਮੇਲਾ ਆ ਜਾਂਦਾ, ਕੋਈ ਐਗਜੀਬਿਸ਼ਨ ਆ ਜਾਂਦੀ ਹੈ, ਉਹ ਦਿਨ ਬਹੁਤ ਵਧੀਆ, ਨਹੀਂ ਤਾਂ ਡੇਲੀ ਸਾਡਾ ਮਿਲ ਜਾਂਦਾ 25 ਤੋਂ 30 ਹਜ਼ਾਰ।
ਕਈ ਵਾਰੀ ਇਹ ਵੀ ਨਹੀਂ ਤੇ ਨਾਲੇ ਪਿੰਡਾਂ ਦੇ ਵਿੱਚ ਬੈਠਿਆਂ ਇੰਨੇ ਪੈਸੇ ਵੀ ਆ ਰਹੇ, ਚਲੋ ਮਿਹਨਤ ਵੀ ਤੁਸੀਂ ਕਰ ਰਹੇ ਹੋ ਤੇ ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ। ਤਾਂ ਬਾਕੀ ਤੁਸੀਂ ਸ਼ਲਾਘਾਯੋਗ ਕੰਮ ਜਿਹੜਾ ਕਰ ਰਹੇ ਹੋ। ਤਾਂ ਸੈਲਫ ਹੈਲਪ ਗਰੁੱਪ ਜਿਹੜਾ ਹੁਸ਼ਿਆਰਪੁਰ ਦੇ ਪਿੰਡ ਮੈਣੀ ਦੇ ਵਿੱਚ ਜਿਹੜਾ ਵਾ, ਮੈਲੀ ਦੇ ਵਿੱਚ ਇਹ ਤਿਆਰ ਹੋਇਆ ਸੀਗਾ 2005 ਦੇ ਵਿੱਚ, ਤੇ ਹੁਣ ਇਹ ਬਹੁਤ ਵੱਡੇ ਸਕੇਲ ਦੇ ਉੱਪਰ ਚੱਲ ਰਿਹਾ। ਸਿਰਫ ਪਿੰਡ ਦੀਆਂ ਔਰਤਾਂ ਦੇ ਵੱਲੋਂ ਹੀ ਇਸ ਗਰੁੱਪ ਨੂੰ ਚਲਾਇਆ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. ਅੱਜ ਵਿਧਾਨ ਸਭਾ ਤੱਕ ਇਹਨਾਂ ਦੇ ਚਰਚੇ ਹੁੰਦੇ ਨੇ, ਕਿਉਂਕਿ ਇਹਨਾਂ ਦੇ ਪ੍ਰੋਡਕਟ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਨੇ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਵਰਤੇ ਜਾਂਦੇ ਨੇ।
ਤੇ ਉਸ ਟਾਈਮ ਦੇ ਵਿੱਚ ਇਹ ਹੁੰਦਾ ਸੀ ਵੀ ਜੋ ਘਰ ਦੇ ਵਿੱਚ ਬਣਿਆ ਉਹੀ ਅਸੀਂ ਖਾਣਾ ਹੁੰਦਾ। ਤਾਂ ਸਾਨੂੰ ਇਹ ਹੁੰਦਾ ਸੀ ਵੀ ਜਿਹੜਾ ਕੋਈ ਬਾਹਰੋਂ ਆਉਂਦਾ ਆ, ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਕੁਛ ਅਸੀਂ ਪਰੋਸਣਾ ਹੈ ਜਾਂ ਖਿਲਾਉਣਾ ਹੈ ਜਾਂ ਦੇਣਾ ਹੈ ਅਤੇ ਕੁਛ ਨਵਾਂ ਹੋਵੇ। ਅਤੇ ਇਸ ਕਰਕੇ ਸਾਡੇ ਮਨ 'ਚ ਸੀਗਾ ਇੱਕ ਵੀ ਅਸੀਂ ਕੁਛ ਨਵਾਂ ਬਣਾਉਣਾ ਸਿੱਖੀਏ, ਇਸ ਕਰਕੇ ਅਸੀਂ ਅਚਾਰ ਚਟਨੀਆਂ ਵੱਲ ਗਏ।